ਲੋ ਵੀਰੇ, ਆ ਜਿਹੜਾ ਤੁਸੀਂ ਵਰਕ ਦੇਖ ਰਹੇ ਹੋ, ਟੋਟਲੀ ਹੈਂਡ ਵਰਕ ਦੇਖ ਰਹੇ ਹੋ, ਸ਼ਿਮਰ ਬੇਸ ਤੇ ਪਿਓਰ ਦੀ ਬਾਟਮ ਦੇ ਨਾਲ, ਬਹੁਤ ਹੀ ਸੋਹਣਾ। ਤੇ ਸਭ ਤੋਂ ਵੱਡੀ ਗੱਲ, ਟਾਈ ਐਂਡ ਡਾਈ ਦੇ ਵਿੱਚ ਹੈ, ਹਾਫ ਐਂਡ ਹਾਫ ਕਲਰਿੰਗ ਦੇ ਵਿੱਚ ਇਹਦੀ ਡਿਜ਼ਾਈਨਿੰਗ ਕੀਤੀ ਹੈ। ਇਹ ਆਏਗਾ ਜੀ ਇਹਦਾ ਦੁਪੱਟਾ। ਦੁਪੱਟਾ ਚੈੱਕ ਕਰੋ ਜੀ, ਬਹੁਤ ਪਿਆਰਾ ਹੈ। ਪੱਲੇ ਪੂਰੇ ਹੈਵੀ ਬਣੇ ਹੋਏ ਆ ਦੁਪੱਟੇ ਦੇ, ਸਾਰਾ ਹੈਂਡ ਵਰਕ ਦੇ ਵਿੱਚ ਇਹ ਡਿਜ਼ਾਈਨ ਹੈ। ਰੇਟ ਦੀ ਗੱਲ ਕਰ ਲਈਏ, ਸਿਰਫ ਤਰਵੰਜਾ ਸੌ ਦੀ ਰੇਂਜ 'ਚ ਮਿਲਣਾ ਜੀ, ਦਸ ਹਜ਼ਾਰ ਛੇ ਸੌ ਵਾਲਾ। ਔਰ ਹੁਣ ਚੈੱਕ ਕਰੋ ਜੀ ਇਹਦੇ ਕਲਰ, ਗ੍ਰੇ ਨਾਲ ਰਸਟ, ਬਲੂ ਨਾਲ ਲਾਈਟ ਬਲੂ ਤੇ ਫਰੋਜੀ ਨਾਲ ਗ੍ਰੇ। ਚਾਰ ਕਲਰ ਦਾ ਸੈੱਟ ਆਇਆ, ਚਾਰੇ ਕਲਰ ਬੜੇ ਪਿਆਰੇ। ਸਾਡੇ ਨਾਲ ਬਣੇ ਰਹੀਓ ਵੀਡੀਓ ਦੇ ਵਿੱਚ। ਇਹ ਦੇਖੋ, ਡਿਜ਼ਾਈਨਿੰਗ ਚੈੱਕ ਕਰੋ ਜੀ, ਬਾਰਾਂ ਸੌ ਗਿਆਰਾਂ। ਹਾਂਜੀ ਵੀਰੇ, ਰੇਟ ਦੇ ਸੂਟ ਸਾਢੇ ਗਿਆਰਾਂ ਸੌ ਦੀ ਰੇਂਜ 'ਚ ਦੇ ਰਹੇ ਆ। ਜਿੰਨਾ ਮਰਜ਼ੀ ਤੁਸੀਂ ਮਾਲ ਖਰੀਦੋ, ਡਿਜ਼ਾਈਨਿੰਗ ਚੈੱਕ ਕਰੋ ਜੀ। ਬੁਟੀਕ ਤੋਂ ਤੁਸੀਂ ਕਢਾਈ ਕਰਾਉਣ ਚੱਲ ਜਾਓਗੇ ਨਾ, ਇਸ ਰੇਂਜ ਦੇ ਵਿੱਚ ਤੁਹਾਨੂੰ ਕਢਾਈ ਨਹੀਂ ਕਰਕੇ ਦੇਣੀ, ਜਿਸ ਰੇਂਜ ਦੇ ਵਿੱਚ ਅਸੀਂ ਕੰਪਲੀਟ ਸੂਟ ਦੇ ਰਹੇ ਹਾਂ, ਉਹ ਵੀ ਵਿਦ ਦੁਪੱਟਾ ਸੂਟ। ਕੋਈ ਗੱਲਾਂ ਨਹੀਂ, ਕਹਿਣ ਵਾਲੀ ਗੱਲ ਨਹੀਂ ਵੀਰੇ, ਤੁਸੀਂ ਸ਼ੋਰੂਮ ਤੇ ਆਓ ਤੇ ਵੈਰਾਈਟੀ ਮਿਲੇਗੀ ਤੁਹਾਨੂੰ। ਜਿੰਨੀ ਮਰਜ਼ੀ ਵੈਰਾਈਟੀ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ ਪੰਜਾਹ ਪਰਸੈਂਟ ਆਫ ਤੇ। ਨਾਲ ਨਾਲ ਡਿਸਕਾਊਂਟ ਵਾਲੇ ਸੂਟ, ਜਿਹੜੇ ਪਾਰਟੀ ਵੇਅਰ ਤੋਂ ਹਟ ਕੇ ਲੈਣ ਦੇਣ ਵਾਲੇ ਹੁੰਦੇ ਆ, ਉਹਨਾਂ ਵਿੱਚ ਵੀ ਤੁਹਾਨੂੰ ਪੂਰੀਆਂ ਆਫਰਾਂ ਮਿਲ ਰਹੀਆਂ। ਆ ਦੇਖੋ, ਪੰਜਾਹ ਪਰਸੈਂਟ ਤੇ ਬੁਟੀਕ ਵਾਲੇ ਸੂਟ, ਬਲੋਕ ਵਾਲੇ ਸੂਟ, ਨਾਲ ਚੁੰਨੀਆਂ ਆਉਣਗੀਆਂ, ਮਸਲੋਨ ਮਸਲੀਨ ਦੀਆਂ ਚੁੰਨੀਆਂ ਆਉਣਗੀਆਂ ਨਾਲ ਜੀ।
ਮਸਲੀਨ ਦੀਆਂ।
ਤੇ ਕਲਰ ਵਗੈਰਾ ਦੇਖੋ, ਇਹਦੇ ਚ ਕਲਰ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ। ਆਹ ਦੇਖੋ ਜੀ, ਹਜ਼ਾਰ ਵਾਲਾ ਡਿਜ਼ਾਈਨ ਪੰਜ ਸੌ ਦੀ ਰੇਂਜ 'ਚ, ਡੋਰੀਏ ਦਾ ਦੁਪੱਟਾ ਹੈ ਕਢਾਈ ਵਾਲਾ। ਤੇਰਾਂ ਸੌ ਵਾਲਾ ਡਿਜ਼ਾਈਨ ਸਾਢੇ ਛੇ ਸੌ ਦੀ ਰੇਂਜ 'ਚ, ਦੁਪੱਟਾ ਹੈ ਜੀ ਮਡਾਲ ਦਾ ਜਰੀ ਵਾਲਾ। ਔਰ ਕਲਰ, ਚਾਰ ਕਲਰ ਦਾ ਸੈੱਟ ਮਿਲੇਗਾ ਜੀ ਇੱਕ ਡਿਜ਼ਾਈਨ ਦੇ ਵਿੱਚ। ਬਿਲਕੁਲ ਨਵੀਂ ਨਵੀਂ ਵੈਰਾਈਟੀ ਰੋਜ਼ਾਨਾ ਦੀ ਤਰ੍ਹਾਂ ਆਪਣੀ ਅੱਜ ਵੀ ਓਪਨ ਹੋ ਰਹੀ ਹੈ। ਕੱਲ ਜਨਮ ਅਸ਼ਟਮੀ ਮੰਡੇ ਸੀ, ਛੁੱਟੀ ਸੀ ਆਪਣੀ, ਤੇ ਅੱਜ ਆਪਾਂ ਡਬਲ ਵੈਰਾਈਟੀ ਖੋਲਾਂਗੇ। ਆਹ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨੇ ਮੈਰਿਜ ਦਾ ਕੱਪੜਾ ਲੈਣਾ, ਦੇਣ ਲੈਣ ਵਾਲੇ ਸੂਟ ਬਣਾਉਣੇ ਆ, ਤਾਂ ਹੁਣ ਆ ਕੇ ਪੂਰਾ ਪੂਰਾ ਫਾਇਦਾ ਚੱਕ ਸਕਦੇ ਹੋ ਗੋਠੀ ਵਾਲਿਆਂ ਦੇ। ਆਰਗੈਨਿਕ ਬੇਸ ਤੇ ਪੰਜਾਹ ਪਰਸੈਂਟ ਆਫ ਵਾਲੇ ਸੂਟ ਆਏ ਆ, ਜਿਹੜੇ ਕਿ ਮਿਲਣਗੇ ਤੁਹਾਨੂੰ ਚੌਦਾਂ ਚੌਦਾਂ ਸੌ ਦੀ ਰੇਂਜ। ਡਿਜ਼ਾਈਨਿੰਗ ਚੈੱਕ ਕਰ ਲਓ ਵੀਰੇ, ਪਹੁੰਚਿਆਂ ਤੇ ਵਰਕ ਵਾਲੇ ਫੈਂਸੀ ਦੁਪੱਟਿਆਂ ਵਾਲੇ ਸੂਟ ਆ ਗਏ ਨੇ। ਇਹ ਸਾਰੀ ਡਿਜ਼ਾਈਨਿੰਗ ਚੌਦਾਂ ਸੌ ਤੇਰਾਂ ਸੌ ਦੀ ਰੇਂਜ ਚ ਆਈ ਹੈ ਮੇਰੇ ਕੋਲੇ। ਜਿਵੇਂ ਆਪਾਂ ਮੈਰਿਜ ਦਾ ਕੱਪੜਾ ਬਣਾਉਣਾ ਹੈ ਜਾਂ ਆਪਾਂ ਦੇਣ ਲੈਣ ਵਾਸਤੇ ਸੂਟ ਬਣਾਉਣੇ ਹੁੰਦੇ ਆ, ਮੈਰਿਜ ਦੇ ਵਿੱਚ ਵੀ ਕੁਛ ਸੂਟ ਆਪਾਂ ਹਲਕੇ ਬਣਾਉਣੇ ਹੁੰਦੇ ਆ ਜਾਂ ਕਿਸੇ ਖਾਸ ਮੈਂਬਰ ਨੂੰ ਦੇਣੇ ਹੁੰਦੇ ਆ, ਆ ਸਾਰੀ ਡਿਜ਼ਾਈਨਿੰਗ ਤੇਰਾਂ ਸੌ ਚੌਦਾਂ ਸੌ ਦੀ ਰੇਂਜ ਚ ਆਈ ਹੈ ਜੀ। ਜਵਾਬਦਾਰੀ ਹੈ, ਕੋਈ ਇਸ ਰੇਂਜ 'ਚ ਇਸ ਦੁਪੱਟਿਆਂ ਦੇ ਨਾਲ ਵੈਰਾਈਟੀ ਦੇ ਜੇ। ਸਾਰੇ ਕਲਰ ਚਾਰਟ ਦੇਖੋ ਜੀ, ਬਿਲਕੁਲ ਨਵੇਂ ਕਲਰ ਚਾਰਟ ਆ ਗਏ ਨੇ ਚੌਦਾਂ ਸੌ ਤੇਰਾਂ ਸੌ ਦੀ ਰੇਂਜ 'ਚ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਗੋਠੀ।
ਕ੍ਰਸ਼ ਦਾ ਬੇਸ ਹੈ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ। ਪਿਓਰ ਕ੍ਰਸ਼ ਹੋਊਗੀ, ਕੋਈ ਮਿਲਾਵਟ ਵਾਲਾ ਕੰਮ ਨਹੀਂ ਹੋਵੇਗਾ। ਪਿਓਰ ਕ੍ਰਸ਼ ਕਵਾਂਗੇ, ਪਿਓਰ ਕ੍ਰਸ਼ ਹੋਏਗੀ ਬਹੁਤ ਹੀ ਘੱਟ ਰੇਟਾਂ ਤੇ। ਸਿਰਫ ਬਾਰਾਂ ਸੌ ਰੁਪਏ ਦਾ ਰੀਨਲ ਪਿਓਰ ਕ੍ਰਸ਼ ਦਾ ਸੂਟ। ਸਪੈਸ਼ਲ ਆਫਰ ਲੱਗ ਚੁੱਕੀ ਹੈ ਪਲੇਨ ਮਾਲ ਤੇ। ਜਰਾ ਪਲੇਨ ਮਾਲ ਦਾ ਸਟਾਕ ਦਿਖਾ ਲਓ ਭਾਜੀ। ਜਿੰਨੀ ਵੈਰਾਈਟੀ ਆਪਣੇ ਕੋਲ ਮਿਲੇਗੀ, ਪੂਰੇ ਬਾਜ਼ਾਰ 'ਚ ਨਹੀਂ ਮਿਲਣੀ। ਬਿਲਕੁਲ ਨਵੀਆਂ ਚੀਜ਼ਾਂ, pure crepe, semi crepe, georgette, ਮੰਚਲੀ silk, ਸਿਮਰ, ਕ੍ਰਸ਼, ਸਾਰੇ ਦੀ ਚੀਜ਼ਾਂ ਮਿਲਣਗੀਆਂ ਆਪਣੇ ਕੋਲ ਹੀ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਜੋ ਵੀ ਆਈਟਮ ਦਵਾਂਗੇ ਅਸੀਂ। ਆਹ ਸਾਰਾ ਆਰਟੀਕਲ ਖਾਨਾ ਦੇਖੋ ਜੋਰਜੱਟ ਦਾ। ਆਹ ਪੈਣ ਖਾਨਾ, ਦੋ ਨੰਬਰ ਖਾਨਾ, ਤਿੰਨ ਨੰਬਰ ਖਾਨਾ, ਚਾਰ ਨੰਬਰ ਖਾਨਾ, ਇਹ ਚਾਰੇ ਖਾਨੇ ਜੋਰਜੱਟ ਦੇ। ਆਪਣੇ ਕੋਲ ਸਾਰੇ ਕਲਰ ਮਿਲਣਗੇ। ਜੋ ਕਲਰ ਤੁਹਾਨੂੰ ਬਾਜ਼ਾਰ 'ਚ ਕਿੱਥੇ ਮਿਲੇਗਾ ਨਾ, ਉਹ ਗੋਠੀ ਵਾਲੇ ਮਿਲੇਗਾ, ਉਹਨਾਂ ਅੱਧੇ ਰੇਟਾਂ ਤੇ ਮਿਲੇਗਾ। ਤਿੰਨ ਸੌ ਅੱਸੀ ਰੁਪਏ ਦਾ ਸੂਟ ਹੈ ਜੋਰਜੱਟ ਦਾ, ਪੰਜ ਮੀਟਰ ਆਲ ਓਵਰ। ਆਪਾਂ ਗੱਲ ਕਰ ਰਹੇ ਕਰੇਪ ਦੀ। ਆਹ ਸਾਰੀ ਕਰੇਪ ਪਈ ਹੈ। ਕਿਸੇ ਭੈਣ ਭਾਈ ਨੇ ਬੁਟੀਕ ਵਾਲੇ ਵਾਸਤੇ ਸਪੈਸ਼ਲ ਆਫਰ ਹੈ, ਤੁਹਾਨੂੰ ਹੋਲਸੇਲ ਰੇਟਾਂ ਨਾਲੋਂ ਵੀ ਘੱਟ ਰੇਟ ਤੇ ਮਿਲੇਗੀ ਸਾਡੇ ਕੋਲੋਂ। ਸਿਰਫ ਸਾਢੇ ਨੌ ਸੌ ਰੁਪਏ ਦਾ ਸੂਟ ਹੈ, ਪੰਜ ਮੀਟਰ ਆਲ ਓਵਰ। ਅੱਗੇ ਆ ਗਈ, ਆਪਾਂ ਗੱਲ ਕਰ ਰਹੀਏ ਕ੍ਰਸ਼ ਦੀ। ਕ੍ਰਸ਼ ਬਨਾਰਸੀ ਬੂਟੀ, ਕ੍ਰਸ਼ ਬਨਾਰਸੀ ਬੂਟੀ ਆਪਾਂ ਲੈ ਕੇ ਆਏ ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ, ਬਿਲਕੁਲ ਜਾਇਜ਼ ਰੇਟਾਂ ਤੇ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ। ਜਿੰਨੇ ਵੀ ਆਰਟੀਕਲ ਦਿਖਾਊਂਗਾ, ਸਾਰੇ ਨਵੇਂ ਦਿਖਾਊਂਗਾ, ਕੋਈ ਮਿਕਸ ਵਾਲਾ ਕੰਮ ਨਹੀਂ ਹੋਊਗਾ। ਆਹ ਸਾਰੀ ਮੇਰੇ ਤੋਂ ਪਿਓਰ ਕਾਟਨ ਪਈ ਹੈ ਭਾਜੀ। ਐਸਕੇ ਦਾ ਬ੍ਰਾਂਡ ਹੈ, ਸੌ ਪਰਸੈਂਟ ਕਾਟਨ ਹੈ, ਇੱਕ ਧਾਗਾ ਵਿੱਚ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਇੱਕ ਧਾਗਾ ਵਿੱਚ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਸਾਰੀ ਪਿਓਰ ਕਾਟਨ ਹੈ, ਆਰਾਮਦਾਰ ਕੱਪੜਾ, ਬਗੈਰ ਲੋਨ ਤੋਂ, ਬਗੈਰ ਡਰਾਈਕਲੀਨ ਤੋਂ, ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਜੋ ਤੁਹਾਨੂੰ ਬਾਜ਼ਾਰ ਚ ਹਜ਼ਾਰ ਬਾਰਾਂ ਸੌ ਸੌ ਮਿਲੂਗਾ ਜੀ, ਗੋਠੀ ਵਾਲੇ ਮਿਲੇਗਾ ਸਿਰਫ ਛੇ ਸੌ ਪੰਜਾਹ ਰੁਪਏ ਦਾ, ਉਹ ਵੀ ਐਸਕੇ ਦਾ ਬ੍ਰਾਂਡ। ਬ੍ਰਾਂਡ ਦਵਾਂਗੇ ਬਹੁਤ ਘੱਟ ਰੇਟਾਂ ਤੇ, ਬਹੁਤ ਨਾਰਮਲ ਰੇਟਾਂ ਤੇ, ਪਿਓਰ ਕਾਟਨ ਦਵਾਂਗੇ, ਇੱਕ ਧਾਗਾ ਵਿੱਚ ਮਿਕਸ ਨਹੀਂ ਹੋਊਗਾ। ਕਢਾਈ ਕਰਾਣੀ ਹੈ, ਪੇਂਟਿੰਗ ਕਰਾਣੀ ਹੈ, ਸਾਰੇ ਚੀਜ਼ਾਂ ਮੇਰੇ ਤੋਂ ਨਵੀਆਂ ਹੈ, ਨਾਰਮਲ ਰੇਟ ਤੇ ਹੈ, ਜਾਇਜ਼ ਰੇਟ ਤੇ ਹੈ, ਪੰਜਾਹ ਤੋਂ ਅੱਧੇ ਰੇਟ ਤੇ ਹੈ। ਉਹ ਕਲਰ ਕਲਰ ਦਵਾਂਗੇ ਇੱਕ ਸੌ ਇੱਕ ਕਲਰ। ਆ ਜਿੰਨਾ ਵੀ ਆਰਟੀਕਲ ਪਿਆ ਨਾ, ਇੱਕ ਸੌ ਇੱਕ ਕਲਰ ਮੇਰੇ ਤੋਂ ਪਿਓਰ ਕਾਟਨ ਦੇ ਬਣ ਕੇ ਆਇਆ ਜੀ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ, ਪੰਜਾਹ ਆਫ ਤੋਂ ਜ਼ਿਆਦਾ ਆਫ ਤੇ। ਉਸ ਤੋਂ ਅਗਲਾ ਆਰਟੀਕਲ ਦਿਖਾਣਾ ਸਰ ਮੈਂ। ਇਹ ਸਿਮਰ ਹੈ ਜੀ, ਸੈਮੀ ਸਿਮਰ, ਸੈਮੀ ਸਿਮਰ ਦਾ ਸੂਟ ਹੈ ਸਿਰਫ ਛੇ ਸੌ ਰੁਪਏ ਦਾ। ਤੇਰਾਂ ਸੌ ਵਾਲਾ ਸਿਮਰ ਦਾ ਸੂਟ ਮਿਲਣ ਜਾ ਰਿਹਾ ਹੈ, ਬ੍ਰਾਂਡ ਮਿਲਾਂ ਦਾ ਮਾਲ ਮਿਲੇਗਾ, ਬ੍ਰਾਂਡ ਦਵਾਂਗੇ ਬ੍ਰਾਂਡ। ਆ ਜਿੰਨੇ ਕਲਰ ਚਾਰਟ ਪਏ ਨੇ, ਇਹ ਸਾਰੇ ਛੇ ਸੌ ਰੇਂਜ ਚ ਹੈ ਭਾਜੀ, ਛੇ ਸੌ ਰੇਂਜ ਚ ਕ੍ਰਸ਼, ਬਹੁਤ ਹੀ ਸ਼ਾਨਦਾਰ। ਅਗਲਾ ਆਰਟੀਕਲ ਆ ਗਿਆ ਮੇਰੇ ਤੋਂ ਸਿਮਰ ਤੇ। ਆਹ ਸਿਮਰ ਹੈ ਭਾਜੀ, ਆਹ ਸਿਮਰ ਦੇ ਕਲਰ ਨੇ ਸਾਰੇ। ਉਸ ਤੋਂ ਅਗਲਾ ਆਰਟੀਕਲ, ਆਹ ਸਿਮਰ ਆ ਗਈ ਭਾਈ ਸਾਰੀ। ਉਸ ਤੋਂ ਅਗਲਾ ਆਰਟੀਕਲ ਆ ਗਿਆ ਮੰਚਲੀ। ਆਹ ਮੰਚਲੀ ਸਿਲਕ ਹੈ ਭਾਜੀ, ਠੀਕ ਹੈ ਜੀ। ਇੱਕ ਆ ਗਈ ਸੈਮੀ ਸਿਮਰ ਦਾ ਰੇਟ ਚੈੱਕ ਕਰ ਲਓ ਭਾਜੀ, ਸਿਰਫ ਪੰਜ ਸੌ ਰੁਪਏ ਦਾ ਪੰਦਰਾਂ ਸੌ ਵਾਲਾ ਸੂਟ ਮਿਲਣ ਜਾ ਰਿਹਾ। ਪਲੇਨ ਦੀ ਆਪਣੇ ਕੋਲ ਬਹੁਤ ਵੈਰਾਈਟੀ ਹੈ, ਕੋਈ ਕਮੀ ਨਹੀਂ। ਜਿਹੜਾ ਸਾਰੇ ਕਲਰ ਦੂਰ ਹਰ ਭਾਈ, ਸਾਰੇ ਸੈਮੀ ਦੇ ਕਲਰ, ਸਾਰੋ ਕਰੇਪ ਦੇ ਸਾਰੋ। ਆ ਜਿੰਨਾ ਪਲੇਨ ਦਾ ਸਟਾਕ ਲੱਗਿਆ, ਪੰਜਾਹ ਪਰਸੈਂਟ ਸਟੋਰ ਤੋਂ ਜ਼ਿਆਦਾ ਸਟੋਰ ਤੇ। ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ।
ਤੇ ਜਮਾ ਨਵੀਂ ਕਢਾਈ ਤੇ ਜਮਾ ਨਵਾਂ ਡਿਜ਼ਾਈਨ, ਟੋਟਲੀ ਸਿਪਲੀ ਵਰਕ ਦੇ ਵਿੱਚ ਪਿਸਟਲ ਕਲਰਾਂ ਵਾਲੀ ਆਈਟਮ ਆਈ ਹੈ ਮੇਰੇ ਕੋਲੇ ਫੈਂਸੀ ਦੁਪੱਟੇ ਦੇ ਨਾਲ। ਆਹ ਦੁਪੱਟਾ ਚੈੱਕ ਕਰੋ ਇਹਦਾ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਰੇਂਜ ਦੀ ਗੱਲ ਕਰ ਲਈਏ, ਰੇਂਜ ਹੈ ਜੀ ਸਿਰਫ ਅਠਤਾਲੀ ਸੌ, ਸਿਰਫ ਅਠਤਾਲੀ ਸੌ ਦੇ ਵਿੱਚ ਤੁਹਾਨੂੰ ਇੰਨਾ ਹੈਵੀ ਸੂਟ ਮਿਲਣਾ ਹੈਗਾ ਦਾਜਵਰੀ ਵਾਲਾ। ਔਰ ਕਲਰ ਚਾਰ ਆਏ ਆ ਵੀਰੇ ਇਹਦੇ ਚ, ਚਾਰੇ ਕਲਰ ਬਹੁਤ ਸੋਹਣੇ ਹੈ। ਪਿਸਟਲ ਕਲਰ ਹੈ, ਇੰਗਲਿਸ਼ ਕਲਰ ਹੈ। ਰੋਜ਼ਾਨਾ ਨਵੀਂ ਵੈਰਾਈਟੀ ਦੇਖਣ ਲਈ, ਕੁਝ ਨਵੇਂ ਆਈਡੀਆਜ਼ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ ਵੀਡੀਓ। ਲਓ ਵੀਰੇ, ਆਹ ਦੇਖੋ ਕਾਟਨ ਦੇ ਸੂਟ, ਮਸਲੀਨ ਦੇ ਸੂਟ, ਹੁਣ ਉਹਨਾਂ ਨਾਲੋਂ ਹਟ ਕੇ ਆ ਗਏ ਨੇ ਆਪਣੇ ਕੋਲੇ ਪਾਰਟੀ ਵੇਅਰ ਸੂਟ, ਜਿਨ੍ਹਾਂ ਤੇ ਵੀ ਮਿਲਣਾ ਤੁਹਾਨੂੰ ਪੰਜਾਹ ਪਰਸੈਂਟ ਆਫ। ਨਵੇਂ ਨਵੇਂ ਕੱਪੜਿਆਂ ਤੇ ਨਵੀਂ ਨਵੀਂ ਡਿਜ਼ਾਈਨਿੰਗ, ਕਲਰ ਚਾਰਟ ਮਿਲੇਗਾ ਪੂਰਾ। ਆਹ ਦੇਖੋ ਜੀ, ਆਹ ਕਲਰ ਚਾਰਟ ਬਣਦਾ ਸਾਢੇ ਪੰਦਰਾਂ ਸੌ ਦੀ ਰੇਂਜ 'ਚ ਫੁੱਲ ਹੈਵੀ ਜਾਲ ਦੁਪੱਟੇ ਦੇ ਨਾਲ ਸੂਟ ਮਿਲ ਰਿਹਾ ਹੈ। ਔਰ ਦੇਖੋ ਨੈਕਲਸ ਸਟਾਈਲ, ਨੈਕਲਸ ਸਟਾਈਲ ਦੇ ਵਿੱਚ ਤੇਰਾਂ ਸੌ ਦੀ ਰੇਂਜ 'ਚ ਮਿਲ ਜਾਣਾ ਜੀ, ਵਿਦ ਦੁਪੱਟਾ ਕੱਟ ਵਰਕ ਵਾਲਾ। ਇਹ ਜਿੰਨੀ ਵੈਰਾਈਟੀ ਮੇਰੇ ਕੋਲੇ ਆਈ ਹੈ ਵੀਰੇ, ਅੱਜ ਦੀ ਫਰੈਸ਼ ਵੈਰਾਈਟੀ ਤੇ ਨਵੀਂ ਵੈਰਾਈਟੀ ਹੈ। ਠੀਕ ਹੈ ਜੀ, ਤੁਸੀਂ ਇਹ ਸਾਰੀ ਵੈਰਾਈਟੀ ਤੇ ਪੰਜਾਹ ਪਰਸੈਂਟ ਆਫ ਦਾ ਫਾਇਦਾ ਚੱਕ ਸਕਦੇ ਹੋ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਵੱਧ।